ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਆਪਾਂ ਲੈ ਕੇ ਆਏ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੇ ਕਾਟਨ ਦੇ ਲੈ ਕੇ ਆਏ, ਤੁਹਾਡੇ ਬਜਟ 'ਚ ਰਹਿਣ ਵਾਲੇ ਹੋਣਗੇ। ਪਹਿਲਾਂ ਆਪਾਂ ਭੈਣਾਂ ਭਰਾਵਾਂ ਨੂੰ ਰਿਕੁਐਸਟ ਕਰਦੇ ਹਾਂ, ਪਲੀਜ਼ ਚੈਨਲ ਤੇ ਨਵੇਂ ਆਉਂਦੇ ਹੁੰਦੇ ਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਬੈਲ ਦਾ ਬਟਨ ਜ਼ਰੂਰ ਪ੍ਰੈਸ ਕਰ ਲਿਆ ਕਰੋ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਤੁਹਾਡੇ ਤੱਕ ਪਹੁੰਚ ਸਕੇ ਤੇ ਸੋਹਣੇ ਸੋਹਣੇ ਸੂਟ ਤੁਸੀਂ ਦੇਖ ਸਕੋ ਤੇ ਘਰ ਬੈਠੇ ਆਪਣੇ ਆਰਡਰ ਦਿੰਦੇ ਰਹੋ। ਆਪਣਾ ਜਿਹੜਾ ਪੇਮੈਂਟ ਦਾ ਮੈਥਡ ਆ ਉਹ ਆਨਲਾਈਨ ਰਹਿਣ ਵਾਲਾ ਗਾ। ਆਨਲਾਈਨ ਪੇਮੈਂਟ ਕਰਕੇ ਤੁਸੀਂ ਕਿਸੇ ਵੀ ਪ੍ਰਕਾਰ ਦਾ ਫੈਬਰਿਕ ਸਾਡੇ ਤੋਂ ਆਪਣੇ ਘਰ ਤੱਕ ਮੰਗਵਾ ਸਕਦੇ ਹੋ, ਕਿਸੇ ਵੀ ਪ੍ਰਕਾਰ ਦਾ ਬੁਟੀਕ ਪੀਸ ਤਿਆਰ ਕਰਵਾ ਸਕਦੇ ਹੋ। ਆਪਣੀ ਵੈਸੇ ਜਿਹੜੀ ਰੈਗੂਲਰ ਵੀਡੀਓ ਆਉਂਦੀ ਹੁੰਦੀ ਉਹ ਗਿਆਰਾਂ ਵਜੇ ਆਉਂਦੀ ਹੁੰਦੀ ਹੈਗੀ। ਹੁਣ ਆਪਣੀ ਕਈ ਦਿਨ ਹੋ ਗਏ ਵੀਡੀਓ ਮਿਸ ਹੋ ਕੇ ਆ ਰਹੀ ਆ, ਕੋਈ ਟਾਈਮ ਨਹੀਂ ਹੈਗਾ, ਕਿਸੇ ਵੀ ਟਾਈਮ ਆਪਾਂ ਲਾ ਦਿੰਦੇ ਹੁੰਦੇ ਹਾਂ, ਕਿਉਂਕਿ ਕਈ ਦਿਨ ਹੋ ਗਏ ਮੇਰੀ ਜਿਹੜੀ ਤਬੀਅਤ ਠੀਕ ਨਹੀਂ ਤੀ ਹੈਗੀ, ਬੁਖਾਰ ਚੜ੍ਹਦਾ ਗਾ, ਇਸ ਲਈ ਨਾ ਜੀਅ ਨਹੀਂ ਕਰਦਾ ਹੈਗਾ ਵੀਡੀਓ ਲਾਉਣ ਨੂੰ। ਅੱਜ ਵੀ ਹੁਣ ਆਪਾਂ ਕਈ ਦਿਨਾਂ ਬਾਅਦ ਵੀਡੀਓ ਬਣਾ ਰਹੇ ਹਾਂ, ਜਦੋਂ ਆਪਾਂ ਨੂੰ ਕਾਫੀ ਮੈਸੇਜ ਆਈ ਜਾਂਦੇ ਨੇ ਵੀ ਤੁਸੀਂ ਵੀਡੀਓ ਨਹੀਂ ਲਾਉਂਦੇ, ਸੂਟਾਂ ਦੀ ਫੋਟੋ ਨਹੀਂ ਲਾਉਂਦੇ। ਆਪਾਂ ਵੈਸੇ ਹੁਣ ਕੋਈ ਸਟੇਟਸ ਵੀ ਨਹੀਂ ਲਾਉਂਦੇ ਹੈਗੇ। ਪੰਜ ਚਾਰ ਦਿਨ ਕੋਈ ਗੱਲ ਨਹੀਂ, ਆਪਾਂ ਫਿਰ ਰੈਗੂਲਰ ਵੀਡੀਓ ਦੁਬਾਰਾ ਤੋਂ ਸਟਾਰਟ ਕਰੂੰਗੇ ਕਰਾਂਗੇ। ਉਨੇ ਕੁ ਦਿਨ ਭੈਣਾਂ ਸਾਰੀਆਂ ਆਪਾਂ ਨੂੰ ਸਪੋਰਟ ਕਰਨ, ਜਿੱਦਾਂ ਵੀ ਆਪਾਂ ਵੀਡੀਓ ਲਾਉਂਦੇ ਆ, ਪਲੀਜ਼ ਉੱਦਾਂ ਐਡਜਸਟਮੈਂਟ ਕਰ ਲਿਆ ਕਰੋ ਮਾੜੀ ਮੋਟੀ, ਕਿਉਂਕਿ ਟਾਈਮ 'ਤੇ ਵੀਡੀਓ ਨਹੀਂ ਲੱਗਦੀ ਹੈਗੀ। ਵੈਸੇ ਆਪਣੀ ਵੀਡੀਓ ਦਾ ਜਿਹੜਾ ਟਾਈਮ ਹੈਗਾ ਉਹ ਡੇਲੀ ਦਾ ਗਿਆਰਾਂ ਵਜੇ ਦਾ ਗਾ। ਹੁਣ ਆਪਾਂ ਆਪਣੀ ਡੇਲੀ ਵੀ ਵੀਡੀਓ ਆ ਗਈ ਜਿਹੜੀ ਨਹੀਂ ਆਉਂਦੀ ਹੈਗੀ। ਸੂਟ ਆ ਜਿਹੜਾ ਰਹਿਣ ਵਾਲਾ ਗਾ, ਪਹਿਲਾਂ ਓਨੀਅਨ ਸ਼ੇਡ ਦਾ ਰਹਿਣ ਵਾਲਾ ਗਾ, ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਪਿਆਰੇ ਜਿਹੇ ਲਾਈਟ ਜਿਹੇ ਕਲਰ ਨੇ, ਗਰਮੀ ਵਾਲੇ ਸ਼ੇਡ ਹੋਣਗੇ ਸਾਰੇ। ਕੁਆਲਿਟੀ ਹੈ ਜਿਹੜੀ ਕੱਪੜੇ ਦੀ ਉਹ ਜੋ ਬਹੁਤ ਜ਼ਿਆਦਾ ਫਾਈਨ ਆਗੀ, ਜਿੱਦਾਂ ਮਰਜ਼ੀ ਤੁਸੀਂ ਟੈਨਸ਼ਨ ਫਰੀ ਇਹਨੂੰ ਸੂਟ ਨੂੰ ਖਰੀਦ ਸਕਦੇ ਹੋ। ਲਾਈਨਿੰਗ ਦੀ ਨੀਡ ਨਹੀਂ ਹੈਗੀ ਬਿਲਕੁਲ ਵੀ, ਇੱਦਾਂ ਨਹੀਂ ਹੋਊਗਾ ਵੀ ਸਟੱਫ ਖਰਾਬ ਹੋ ਜਾਊਗਾ, ਬਿਲਕੁਲ ਹੰਡਰਡ ਪਰਸੈਂਟ ਕਾਟਨ ਆਗੀ। ਮੈਚਿੰਗ ਸੂਟ ਰਹਿਣ ਵਾਲੇ ਨੇ, ਦੇਖ ਸਕਦੇ ਹੋਗੇ। ਇਹਨਾਂ ਦਾ ਸੂਟਾਂ ਦਾ ਜਿਹੜਾ ਰੇਟ ਹੈ ਇੱਕ ਹਜ਼ਾਰ ਪੰਜਾਹ ਰੁਪਈਏ ਰਹਿਣ ਵਾਲਾ ਗਾ। ਸ਼ਿਪਿੰਗ ਚਾਰਜ ਜਿਹੜੇ ਤੁਹਾਡੇ ਹੋਣਗੇ। ਆਹ ਰੱਖੀ ਹੋਈ ਹੈ ਇਹਦੇ ਨਾਲ ਪਲੇਨ ਮੈਚਿੰਗ ਬਾਟਮ। ਸਟੱਫ ਪੂਰਾ ਵਧੀਆ, ਬਹੁਤ ਜ਼ਿਆਦਾ ਹਾਈ ਕੁਆਲਿਟੀ ਦਾ ਸਟੱਫ ਲੱਗਿਆ ਹੋਇਆ ਹੈਗਾ। ਦੁਪੱਟੇ ਨੇ ਜਿਹੜੇ ਲੱਗੇ ਹੋਏ ਉਹ ਵੀ ਪਿਓਰ ਮਸਲੀਨ ਦੇ ਲੱਗੇ ਹੋਏ ਨੇ, ਪਿਓਰ ਮਸਲੀਨ ਦੇ ਦੁਪੱਟੇ ਰਹਿਣ ਵਾਲੇ ਨੇ। ਦੁਪੱਟਿਆਂ ਦੀ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ, ਪੂਰੇ ਖੁੱਲੇ ਡੁੱਲੇ ਦੁਪੱਟੇ ਨੇ, ਦੇਖ ਸਕਦੇ ਹੋਗੇ।
ਇੱਕ ਹਜ਼ਾਰ ਪੰਜਾਹ ਰੁਪਏ ਇਹਨਾਂ ਦਾ ਸੂਟਾਂ ਦਾ ਰੇਟ ਰਹਿਣ ਵਾਲਾ ਗਾ। ਸ਼ਿਪਿੰਗ ਚਾਰਜ ਜਿਹੜੇ ਹੋਣਗੇ ਤੁਹਾਡੇ ਹੋਣਗੇ, ਸ਼ਿਪਿੰਗ ਚਾਰਜ ਕੋਈ ਜ਼ਿਆਦਾ ਨਹੀਂ ਹੁੰਦੇ। ਇੱਕ ਸੂਟ ਦੇ ਵਿੱਚ ਸਿਰਫ ਫਿਫਟੀ ਰੁਪੀਸ ਪੈਂਦੇ ਨੇ। ਕੋਈ ਇੱਦਾਂ ਨਹੀਂ ਹੈਗਾ ਵੀ ਆਪਾਂ ਜ਼ਿਆਦਾ ਲਵਾਂਗੇ, ਆਪਣਾ ਕੋਈ ਹੰਡਰਡ ਦਾ ਚਾਰਜ ਨਹੀਂ ਹੁੰਦਾ ਹੈਗਾ ਵੀ ਜੇ ਪੰਜਾਹ ਲੱਗਦੇ ਨੇ ਤਾਂ ਆਪਾਂ ਸੌ ਲੈ ਲਾਂਗੇ। ਸ਼ਿਪਿੰਗ ਚਾਰਜ ਇੰਨੇ ਆਪਣੇ ਲੱਗਦੇ ਨੇ, ਆਪਾਂ ਉਨੇ ਹੀ ਲੈਂਦੇ ਹੁੰਦੇ ਹਾਂ। ਸ਼ਿਪਿੰਗ 'ਚੋਂ ਆਪਣਾ ਕੋਈ ਵੀ ਪ੍ਰੋਫਿਟ ਨਹੀਂ ਹੁੰਦਾ ਰੱਖਣ ਦਾ ਵੀ ਆਪਾਂ ਇੰਨੇ ਰੱਖ ਲਈਏ ਵਿੱਚੋਂ, ਇੰਨੇ ਜੇ ਆਪਣੇ ਲੱਗਦੇ ਨੇ ਵੀ ਕਸਟਮਰ ਤੋਂ ਆਪਾਂ ਇੰਨੇ ਪਵਾ ਲਈਏ। ਜੇ ਪੰਜਾਹ ਲੱਗਦੇ ਨੇ ਤਾਂ ਆਪਾਂ ਪੰਜਾਹ ਹੀ ਲੈਂਦੇ ਹੁੰਦੇ ਹਾਂ, ਜੇ ਜ਼ਿਆਦਾ ਲੱਗਣਗੇ ਤਾਂ ਉਹ ਵੀ ਤੁਹਾਨੂੰ ਦੱਸ ਦਾਂਗੇ। ਵੈਸੇ ਮੇਰਾ ਨਾ ਰੱਖਿਆ ਹੋਇਆ ਜਿਹੜਾ ਮੈਂ ਫਿਫਟੀ ਲੈਂਦੀ ਹੁੰਦੀ ਹਾਂ, ਜੇ ਵੱਧ ਘੱਟ ਥੋੜ੍ਹੇ ਮੋਟੇ ਲੱਗਦੇ ਨੇ ਵੀਹ ਤੀਹ ਰੁਪਈਏ ਤਾਂ ਮੈਂ ਆਪਦੇ ਮਾਰਜਨ 'ਚੋਂ ਐਡਜਸਟਮੈਂਟ ਕਰ ਦਿੰਦੀ ਹੁੰਦੀ ਆਂਗੀ। ਨੈਕਸਟ ਕਲਰ ਜਿਹੜਾ ਆ ਗਿਆ ਆਪਣੇ ਕੋਲੇ ਸਕਾਈ ਜਿਹਾ ਆ ਗਿਆ, ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਵਧੀਆ ਪਿਆਰਾ ਜੇ ਸੂਟ ਨੇ, ਸ਼ੇਡ ਨੇ। ਥੋੜ੍ਹਾ ਜਿਹਾ ਇੱਦਾਂ ਦਾ ਇਹਦੇ 'ਤੇ ਕੰਮ ਕੀਤਾ ਹੋਇਆ ਸੂਟ 'ਤੇ ਛਿੱਪੀ ਲਾ ਕੇ, ਥੋੜ੍ਹਾ ਜਿਹਾ ਟਾਂਕੇ ਦਾ ਵਰਕ ਕੀਤਾ ਹੋਇਆ ਗਾ, ਦੇਖ ਸਕਦੇ ਹੋ। ਤੁਹਾਨੂੰ ਸ਼ਾਇਦ ਵੀਡੀਓ ਦੇ ਵਿੱਚ ਦਿਖਦਾ ਹੋਵੇ, ਆਪਾਂ ਨੇੜੇ ਤੋਂ ਕਰਕੇ ਦਿਖਾ ਦਿੰਨੇ ਆਂਗੇ। ਪਲੇਨ ਬਾਟਮ ਰੱਖੀ ਹੋਈ ਹੈ ਇਹਦੇ ਨਾਲ ਤੇ ਸੇਮ ਫੈਬਰਿਕ ਦਾ ਮਸਲੀਨ ਦਾ ਦੁਪੱਟਾ ਰੱਖਿਆ ਹੋਇਆ ਹੈਗਾ। ਦੁਪੱਟੇ ਦੀ ਕੁਆਲਿਟੀ ਆ ਜਿਹੜੀ ਉਹ ਵੀ ਬਹੁਤ ਜ਼ਿਆਦਾ ਵਧੀਆ, ਇੱਦਾਂ ਨਹੀਂ ਹੈਗਾ ਵੀ ਦੁਪੱਟੇ ਦੀ ਕੁਆਲਿਟੀ ਨਹੀਂ ਹੈਗੀ। ਮੁੱਕਦੀ ਗੱਲ ਇਹ ਆ ਕਿ ਜਿੱਦਾਂ ਦਾ ਤੁਸੀਂ ਪੈਸਾ ਲਾਵਾਂਗੇ ਉੱਦਾਂ ਦੀ ਚੀਜ਼ ਤੁਹਾਡੇ ਘਰ ਤੱਕ ਸਾਡੀ ਇਹੀ ਕੋਸ਼ਿਸ਼ ਹੁੰਦੀ ਆ ਵੀ ਜ਼ਰੂਰ ਭੇਜੀਏ। ਪੈਸੇ ਲੱਗੇ ਤੁਹਾਡੇ ਵੇਸਟ ਨਹੀਂ ਜਾਣਗੇ। ਜਿੰਨੇ ਕੁ ਪੇਮੈਂਟ ਆਪਾਂ ਤੁਹਾਨੂੰ ਲ ਤੁਹਾਡੇ ਤੋਂ ਲਵਾਂਗੇ ਉਨੀ ਕੁ ਚੀਜ਼ ਦੇਵਾਂਗੇ ਆਪਾਂ ਤੁਹਾਨੂੰ। ਆਹ ਵਾਲੀ ਦੁਪੱਟੇ ਦੀ ਲੁੱਕ ਆ ਗਈ ਇਹਦੀ। ਬਾਕੀ ਜਦੋਂ ਤੁਹਾਡੇ ਤੱਕ ਪਹੁੰਚ ਹੀ ਗਈ ਫਾਈਨਲ, ਤੁਸੀਂ ਉਦੋਂ ਚੈੱਕ ਕਰ ਹੀ ਲੈਣੀ ਆ। ਜਿੰਨੀ ਕੁ ਗੱਲਬਾਤ ਹੁੰਦੀ ਆ ਕਿ ਸਾਰੀ ਆਪਾਂ ਉਨੀ ਕੁ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਆ, ਵੱਧ ਘੱਟ ਕੁਛ ਨਹੀਂ ਦੱਸਦੇ ਹੁੰਦੇ। ਇੱਦਾਂ ਨਹੀਂ ਹੈਗਾ ਵੀ ਧੋਖੇ 'ਚ ਰੱਖ ਰੱਖ ਕੇ ਭੈਣਾਂ ਤੋਂ ਪੇਮੈਂਟ ਲਈ ਜਾਈਏ, ਮੁੜ ਕੇ ਵਿੱਚੋਂ ਕੁਛ ਵੀ ਨਾ ਨਿਕਲੇ। ਅਗਲਾ ਜਿਹੜਾ ਆ ਗਿਆ ਆਪਣੇ ਕੋਲੇ, ਬਹੁਤ ਜ਼ਿਆਦਾ ਇਹ ਵੀ ਗਰਮੀ ਵਾਲਾ ਸ਼ੇਡ ਆ ਗਿਆ, ਲਾਈਟ ਪਿਸਤਾ ਜਿਹਾ ਕਹਿ ਸਕਦੇ ਹਾਂ, ਸੀ ਗ੍ਰੀਨ ਜਿਹਾ, ਪਲੇਨ ਬਾਟਮ ਦੇ ਨਾਲ ਤੇ ਨਾਲ ਰੱਖਿਆ ਹੋਇਆ ਇਹਦੇ ਨਾਲ ਪ੍ਰਿੰਟਡ ਮਸਲੀਨ ਦਾ ਦੁਪੱਟਾ। ਅਗਲਾ ਇਹਦੇ ਵਿੱਚ ਲਾਈਟ ਕਲਰ, ਲਾਸਟ ਕਲਰ ਆ ਗਿਆ ਆਪਣੇ ਕੋਲੇ ਮਾਊਸ। ਇਹ ਮਾਊਸ ਕਲਰ ਆ ਗਿਆ ਲਾਸਟ, ਚੈੱਕ ਕਰ ਸਕਦੇ ਹੋਗੇ। ਸਾਰੇ ਕਲਰਾਂ ਦੇ ਸੂਟ ਨੇ, ਕੋਈ ਕਿੱਦਾਂ ਵੀ ਏਜ ਦੀ ਲੇਡੀਜ਼ ਆ ਜਿਹੜੀ ਵੀਅਰ ਕਰ ਸਕਦੀ ਆ, ਮੰਮੀਆਂ ਕਰ ਸਕਦੀਆਂ ਨੇ, ਆਂਟੀਆਂ, ਭੈਣਾਂ, ਮੇਰੇ ਵਰਗੀਆਂ ਭੈਣਾਂ ਵੀ ਕਰ ਸਕਦੀਆਂ ਨੇ, ਕਿਉਂਕਿ ਵਿੱਚ ਡਾਰਕ ਰੰਗ ਵੀ ਨੇ, ਲਾਈਟ ਕਲਰ ਵੀ ਨੇ। ਵੈਸੇ ਗਰਮੀ 'ਚ ਤੁਹਾਨੂੰ ਪਤਾ ਹੀ ਆ ਡਾਰਕ ਕਲਰ ਘੱਟ ਹੀ ਚੱਲਦੇ ਨੇ, ਮੋਸਟ ਡਿਮਾਂਡ ਆ ਰਹੀ ਆ ਜਿਹੜੀ ਇੰਗਲਿਸ਼ ਚਾਰਟ ਦੀ ਆ ਰਹੀ ਆ ਕਿ ਲਾਈਟ ਕਲਰ ਹੀ ਚੱਲ ਰਹੇ ਨੇ। ਅਗਲੇ ਜਿਹੜੇ ਆਪਣੇ ਕੋਲ ਸੂਟ ਪਏ ਨੇ ਪਿਓਰ ਦੁਪੱਟੇ ਨਾਲ ਪਏ ਨੇ, ਆਪਣੇ ਕੋਲੇ ਦੋ ਤਿੰਨ ਕੁ ਪੀਸ ਬਚਦੇ ਪਏ ਨੇ। ਕਿਸੇ ਮੇਰੀ ਭੈਣ ਦੀ ਰਿਕੁਆਇਰਮੈਂਟ ਹੈਗੀ ਆ ਤਾਂ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਇਹਨਾਂ ਦਾ ਸਾਢੇ ਸੱਤ ਸੌ ਰੁਪਈਆ ਚਾਰਜ ਰਹਿਣ ਵਾਲਾ ਗਾ, ਸ਼ਿਪਿੰਗ ਚਾਰਜ ਤੁਹਾਡੇ ਹੋਣਗੇ ਇਹਦੇ 'ਤੇ ਵੀ ਸੂਟ 'ਤੇ। ਚੈੱਕ ਕਰ ਸਕਦੇ ਹੋ, ਕੱਪੜੇ ਦੀ ਕੁਆਲਿਟੀ ਆ ਜਿਹੜੀ ਬਹੁਤ ਜ਼ਿਆਦਾ ਫਾਈਨ ਆ, ਇੱਦਾਂ ਨਹੀਂ ਹੈਗੀ ਵੀ ਹਲਕੀ ਜਿਹੀ ਕੈਮਰਿਕ ਕਾਟਨ ਲੱਗੀ ਹੋਈ ਆ।
ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਪਿਓਰ ਦਾ ਦੁਪੱਟਾ। ਰੇਟ ਇਹਦਾ ਸਾਢੇ ਸੱਤ ਸੌ ਹੀ ਰਹਿਣਾ ਗਾ। ਆਫਲਾਈਨ ਲੈ ਲਿਓ ਚਾਹੇ ਤੁਸੀਂ ਆਨਲਾਈਨ ਲੈ ਲੈ ਲਿਓ। ਜਿਨ੍ਹਾਂ ਨੇ ਆਨਲਾਈਨ ਲੈਣਾ ਉਹਨਾਂ ਦੇ ਚਾਰਜ ਆਪਦੇ ਹੋਣਗੇ, ਸ਼ਿਪਿੰਗ ਚਾਰਜ ਤੁਹਾਡੇ ਪੈਣੇ ਨੇ ਇਹਦੇ ਤੇ। ਅਗਲਾ ਜਿਹੜਾ ਕਲਰ ਦਿਖਾਵਾਂਗੇ, ਇਹਦੀ ਆਪਾਂ ਵੀਡੀਓ ਨਹੀਂ ਲਾਈ ਹੈਗੀ। ਇਹ ਆਪਣਾ ਸੈੱਟ ਇੱਦਾਂ ਹੀ ਸੇਮ 'ਚ ਸੇਲ ਹੋ ਹੋ ਗਿਆ, ਕਿਉਂਕਿ ਆਪਾਂ ਤੋਂ ਨਾ ਵੀਡੀਓ ਹੁਣ ਰੈਗੂਲਰ ਲੱਗ ਨਹੀਂ ਰਹੀਆਂ ਹੈਗੀਆਂ, ਇਸ ਲਈ ਜਿਹੜਾ ਆਪਣੇ ਕੋਲੇ ਘਰ ਕਸਟਮਰ ਆਉਂਦਾ ਉਹਨੂੰ ਤਾਂ ਫਿਰ ਚਲੋ ਆਪਾਂ ਨੂੰ ਦੇਣੇ ਹੀ ਪੈਂਦੇ ਨੇ। ਕਲਰ ਚੈੱਕ ਕਰ ਸਕਦੇ ਹੋ ਤੁਸੀਂ, ਡਿਜ਼ਾਈਨਿੰਗ ਸੂਟ ਦੀ ਕਿੰਨੀ ਜ਼ਿਆਦਾ ਸੋਹਣੀ ਆ। ਰੇਟ ਆ ਜਿਹੜਾ ਇਹਦਾ ਸਾਢੇ ਸੱਤ ਸੌ ਰਹਿਣ ਵਾਲਾ ਵਾ, ਸ਼ਿਪਿੰਗ ਚਾਰਜ ਤੁਹਾਡੇ ਹੋਣਗੇ। ਕੱਪੜੇ ਦੀ ਕੁਆਲਿਟੀ ਆ ਜਿਹੜੀ ਪੂਰੀ ਸੁਪਰ ਫਾਈਨ ਆਗੀ, ਇੱਕ ਨੰਬਰ ਕੁਆਲਿਟੀ ਹੋਊਗੀ, ਹਲਕੀ ਜਿਹੀ ਨਹੀਂ ਹੋਣੀ। ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਪਿਓਰ ਦਾ ਦੁਪੱਟਾ। ਇਹਦੇ ਨਾਲ ਦੇ ਸੂਟ ਸਾਰੇ ਸੇਲ ਹੋ ਗਏ, ਆਪਣੇ ਕੋਲ ਜਸਟ ਇੱਕ ਕਲਰ ਬਚਿਆ ਗਾ। ਕਿਸੇ ਮੇਰੀ ਭੈਣ ਨੂੰ ਪਸੰਦ ਆ ਤਾਂ ਤੁਸੀਂ ਆਪਣਾ ਸੂਟ ਆ ਜਿਹੜਾ ਡਨ ਕਰ ਸਕਦੇ ਹੋਗੇ। ਸਾਢੇ ਸੱਤ ਸੌ ਰੇਟ ਰਹਿਣਾ ਗਾ ਇਹਦਾ, ਸ਼ਿਪਿੰਗ ਚਾਰਜ ਤੁਹਾਡੇ ਹੋਣਗੇ। ਸ਼ਿਪਿੰਗ ਚਾਰਜ ਜਿਹੜੇ ਲੱਗਣੇ ਨੇ ਪੰਜਾਹ ਰੁਪਏ ਹੀ ਲੱਗਣੇ ਨੇ, ਕੋਈ ਜ਼ਿਆਦਾ ਨਹੀਂ ਲੱਗਣੇ ਹੈਗੇ। ਮੰਨ ਕੇ ਚਲੋ ਅੱਠ ਸੌ 'ਚ ਸੂਟ ਮਿਲਣਾ ਤੁਹਾਨੂੰ ਇਹ। ਇੱਕ ਲਾਸਟ ਕਲਰ ਆਪਣੇ ਕੋਲੇ ਆ ਪਿਆ ਗਾ ਮਹਿਰੂਨ ਕਲਰ ਦਾ, ਵੱਡੇ ਫਲਾਰ 'ਚ। ਇਹ ਸਿੰਗਲ ਪੀਸ ਪਿਆ ਗਾ ਆਪਣੇ ਕੋਲੇ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ, ਉਮੀਦ ਕਰਦੇ ਤੁਹਾਨੂੰ ਪਸੰਦ ਆਈ ਹੋਵੇਗੀ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਦਿੱਤੇ ਹੋਏ ਨੰਬਰ ਤੇ ਸਾਨੂੰ ਆਰਡਰ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਤਦ ਤੱਕ ਲਈ ਧੰਨਵਾਦ।